ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਮੰਡੀ ਬਰੀਵਾਲਾ ਦੀ ਨਗਰ ਪੰਚਾਇਤ ਤੇ ਆਪ ਦਾ ਹੋਇਆ ਕਬਜ਼ਾ। ਸਰਬਸੰਮਤੀ ਨਾਲ ਕੀਤੀ ਗਈ ਚੋਣ, ਜਿਸ ਵਿੱਚ ਕੇਵਲ ਕਿਸ਼ਨ ਸ਼ਰਮਾ ਨੂੰ ਪ੍ਰਧਾਨ, ਬਲਵਿੰਦਰ ਸਿੰਘ ਖਾਲਸਾ ਸੀਨੀਅਰ ਵਾਈਸ ਪ੍ਰਧਾਨ ਅਤੇ ਲਤਾ ਰਾਣੀ ਨੂੰ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਸਮੇਂ ਹਲਕਾ ਵਿਧਾਇਕ ਜਗਜੀਤ ਸਿੰਘ ਕਾਕਾ ਬਰਾੜ ਨੇ ਨਵੀਂ ਬਣੀ ਨਗਰ ਪੰਚਾਇਤ ਨੂੰ ਵਧਾਈ ਦਿੱਤੀ ਅਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਮੰਡੀ ਬਰੀਵਾਲਾ ਦੇ ਸਾਰੇ ਵਾਰਡਾਂ ਦਾ ਵਿਕਾਸ ਬਿਨਾਂ ਪੱਖਪਾਤ ਕੀਤਾ ਜਾਵੇਗਾ।
ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ ਜਗਦੀਸ਼ ਸਿੰਘ ਕਾਕਾ ਬਰਾੜ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਐਤਕੀ ਪੈਂਤੀ ਚਾਲੀ ਸਾਲ ਤੋਂ ਸਾਡੀ ਚੋਣ ਸਰਬਸੰਮਤ, ਮਤਲਬ ਬੜੀ ਸਹਿਮਤੀ ਦੇ ਨਾਲ, ਬਹੁਤ ਵਧੀਆ ਪਾਰਦਰਸ਼ੀ ਢੰਗ ਦੇ ਨਾਲ ਸਾਡੀ ਚੋਣ ਕਰਾਈ ਆ। ਉਸ ਤੋਂ ਬਾਅਦ ਪੈਂਤੀ ਚਾਲੀ ਸਾਲ ਤੋਂ ਹੀ ਅ- ਅੱਜ ਸਾਡੀ ਜੇ ਸਰਬਸੰਮਤੀ ਨਾਲ ਪ੍ਰਧਾਨ ਦੀ, ਮੀਤ ਪ੍ਰਧਾਨ ਦੀ, ਸੀਨੀਅਰ ਮੀਤ ਪ੍ਰਧਾਨ ਦੀ ਚੋਣ ਹੋਈ ਆ ਤੇ ਸਰਬਸੰਮਤੀ ਨਾਲ ਹੋਈ ਆ। ਇਹ ਇਹਦੇ ਕਰਕੇ ਅਸੀਂ ਸਰਦਾਰ ਜਗਦੀਸ਼ ਸਿੰਘ ਕਾਕਾ ਬਰਾੜ ਨੂੰ ਵਧਾਈ ਦਾ ਪਾਤਰ ਸਮਝਦੇ।
ਪ੍ਰਧਾਨਗੀ ਦੀ ਚੋਣ ਸਾਰੇ ਮੈਂਬਰਾਂ ਸਾਹਿਬਾਨ ਦੀ ਸਹਿਮਤੀ ਨਾਲ ਇਕਮੁੱਠ ਹੋ ਕੇ ਜਿਹੜਾ ਅੱਜ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਵਾਈਸ ਪ੍ਰਧਾਨ ਦੀ, ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਗਈ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਅ, ਕਮੇਟੀ ਨੂੰ ਵਧੀਆ ਢੰਗ ਨਾਲ ਚਲਾ ਕੇ ਲੋਕਾਂ ਦੀ ਸੇਵਾ ਕਰਨ ਦੇ ਰਾਹ ਪਾਵੇ। ਅ, ਜਿਹੜੀ ਪਹਿਲੀ ਵਾਰੀ ਹੋਇਆ ਕਿ ਬਰੂ ਵਾਲੀ ਮੰਡੀ ਦੇ ਵਿੱਚ ਵੀਹ ਤੀਹ ਸਾਲਾਂ ਦੇ ਇਤਿਹਾਸ ਦੇ ਬਾਅਦ ਪਹਿਲੀ ਵਾਰੀ ਇਲੈਕਸ਼ਨ ਕਰਕੇ ਇਲੈਕਸ਼ਨ ਨਾਲ ਜਿੱਤੇ ਹੈ ਮੈਂਬਰ ਔਰ ਇਲੈਕਸ਼ਨ ਲੜ ਕੇ ਜਿੱਤੇ ਆ, ਨਾ ਕਿ ਕੋਈ ਕਿਸੇ ਦਾ ਕਾਗਜ਼ ਕੈਂਸਲ ਹੋਇਆ, ਨਾ ਕੋਈ ਕਿਸੇ ਨਾਲ ਧੱਕੇਸ਼ਾਹੀ ਹੋਈ। ਆਪੋਜੀਸ਼ਨ ਪਾਰਟੀਆਂ ਵੀ ਇਹਨੂੰ ਨਹੀਂ ਨਕਾਰ ਸਕੀਆਂ ਕਿ ਇੱਥੇ ਸਾਫ਼ ਸੁਥਰਾ ਇਲੈਕਸ਼ਨ ਨਹੀਂ ਹੋਇਆ। ਬਹੁਤ ਸਾਫ਼ ਸੁਥਰੇ ਢੰਗ ਨਾਲ ਇਲੈਕਸ਼ਨ ਹੋ ਕੇ ਜਿਹੜੇ ਪ੍ਰਧਾਨ ਬਣੇ ਆ, ਮੈਂ ਇਹਨਾਂ ਨੂੰ ਵਧਾਈ ਦਿੰਦਾ, ਵਾਈਸ ਪ੍ਰਧਾਨ ਜੀ ਨੂੰ ਵਧਾਈ ਦਿੰਦਾ, ਸੀਨੀਅਰ ਵਾਈਸ ਪ੍ਰਧਾਨ ਨੂੰ ਵਧਾਈ ਦਿੰਦਾ ਕਿ ਉਹ ਇਮਾਨਦਾਰੀ ਨਾਲ ਕੰਮ ਕਰਕੇ ਜਿਹੜੇ ਲੋਕਾਂ ਦੀ ਸੇਵਾ ਕਰਨ ਤੇ ਲੋਕਾਂ ਨੂੰ ਆਪਦੇ ਜਿਹੜਾ ਕੰਮ ਦੇ ਸਕਣ। ਜਿੰਨੇ ਵੀ ਮੰਡੀ ਦੇ ਅਧੂਰੇ ਪਏ ਕੰਮ ਆ, ਭਾਵੇਂ ਦੀ ਉਹ ਸੀਵਰੇਜ ਦਾ, ਭਾਵੇਂ ਦੀ ਉਹ ਵਾਟਰ ਸਪਲਾਈ ਦਾ, ਭਾਵੇਂ ਕਿਸੇ ਵੀ ਕਿਸਮ ਦਾ ਕੰਮ ਹੈ, ਉਹ ਬਹੁਤ ਇਮਾਨਦਾਰੀ ਨਾਲ ਕਰਕੇ, ਸੇਵਾ ਕਰਕੇ ਅ, ਇਸ ਜ਼ਿੰਮੇਵਾਰੀ ਨੂੰ ਨਿਭਾਉਣ। ਇਹੀ ਕਹਿ ਕੇ ਇਹਨਾਂ ਨੂੰ ਮੈਂ ਵਧਾਈ ਦਊਂਗਾ।
ਮੈਂ ਪਹਿਲਾਂ ਤਾਂ ਸਭ ਤੋਂ ਆਪ ਦੀ ਲੀਡਰਸ਼ਿਪ, ਸਾਡੇ ਹਲਕੇ ਦੇ ਐਮਐਲਏ ਬਰਾੜ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਤੇ ਮੈਂ ਸਾਰੇ ਐਮਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਹਰੇਕ ਵਾਰਡ ਦਾ ਕੰਮ ਆ ਜਿਹੜਾ ਬਿਨਾਂ ਪੱਖਪਾਤ ਤੋਂ ਕਰੂੰਗਾ ਤੇ ਮੰਡੀ ਦੀ ਤਰੱਕੀ ਦੇ ਵਾਸਤੇ ਦਿਨ ਰਾਤ ਇੱਕ।
ਕਿਹੜੇ ਕੰਮ ਜਿਹੜੇ ਹਜੇ ਅਧੂਰੇ ਪਏ ਆ, ਜਿਹੜੇ ਪਹਿਲਾਂ ਸ਼ੁਰੂ ਕਰ ਰਹੇ ਹੋ?
ਸਭ ਤੋਂ ਪਹਿਲਾ ਕੰਮ ਆ ਜਿਹੜਾ ਉਹ ਸੀਵਰੇਜ ਦਾ ਹੋਊਗਾ, ਬਾਕੀ ਜੇ ਕੋਈ ਹੋਰ ਵਾਟਰ ਸਪਲਾਈ ਜਾਂ ਹੋਰ ਕੋਈ ਹੋਊਗਾ ਤਾਂ ਉਹ ਵੀ ਪਹਿਲ ਦੇ ਆਧਾਰ ਤੇ।